ਸੋਮਵਾਰ ਸ਼ਾਮ ਨੂੰ ਗੁਰਦਾਸਪੁਰ ਦੇ ਬਟਾਲਾ ਦੇ ਨਾਲ ਲੱਗਦੇ ਇਲਾਕੇ ਵਿੱਚ ਤੇਜ਼ ਹਵਾਵਾਂ ਤੋਂ ਬਾਅਦ ਪਈ ਗੜੇਮਾਰੀ ਤੇ ਮੀਂਹ ਦੇ ਚੱਲਦਿਆਂ ਕਣਕ ਦੀ ਫਸਲ ਦਾ ਭਾਰੀ ਨੁਕਸਾਨ ਹੋਇਆ ਇਸ ਸਬੰਧੀ ਕਿਸਾਨਾਂ ਨੇ ਕਿਹਾ ਕਿ ਕਿਸਾਨੀ ਪਹਿਲਾਂ ਹੀ ਘਾਟੇ 'ਚ ਚੱਲ ਰਹੀ ਹੈ ਤੇ ਫਿਰ ਕੁਦਰਤ ਦੀ ਮਾਰ ਪੈ ਗਈ ਹੈ ਤੇ ਉਹਨਾਂ ਨੂੰ ਪਿਛਲੇ ਖਰਾਬੀ ਦੇ ਪੈਸੇ ਨਹੀਂ ਮਿਲੇ ਤੇ ਹੁਣ ਸਰਕਾਰ ਤੋਂ ਕੀ ਆਸ ਰੱਖਦੇ ਨੇ ਲੀਡਰ ਵੋਟ ਲੈਣ ਆਉਂਦੇ ਨੇ ਪਰ ਉੱਚ ਦਾ ਕੋਈ ਵੀ ਨਹੀਂ ਹਾਲਾਂਕਿ ਇਸ ਦੌਰਾਨ ਕਿਸਾਨਾਂ ਨੇ ਆਪਣਾ ਦੁੱਖੜਾ ਵੀ ਸੁਣਾਇਆ ਮੇਰਾ ਨਾਮ ਪ੍ਰਵਿੰਦਰ ਸਿੰਘ ਦਾ ਪਿੰਡ ਮੇਰਾ ਨਸ਼ਰਮਤਾ ਸਿੰਘਾ ਡਿਸਟ੍ਰਿਕਟ ਗੁਰਦਾਸਪੁਰਾ ਤੇ ਪੱਕੀ ਫਸਲੀ ਤੇ ਰਾਤ ਦੀ ਆ ਵੇਖਿਆ ਜੀ ਤੁਸੀਂ 70% ਨੁਕਸਾਨ ਹੋ ਗਿਆ ਵਾ ਪਰ ਇਹ ਨੁਕਸਾਨ ਜਿੰਨਾ ਚਿਰ ਵੜਦੇ ਨਹੀਂ ਉਹ ਕੀ ਪਤਾ ਲੱਗਦਾ ਵਾ ਕਿ ਕਿੰਨਾ ਵਾ ਹੋ ਸਕਦਾ 100% ਹੀ ਹੋ ਜੇ ਕੋਈ ਫਸਲ ਡਿੱਗੀ ਪਈ ਆ ਮੀਂਹ ਆ ਕੇ ਗਲੇ ਆ ਕੇ ਕੋਈ ਗਲਿਆਂ ਨੇ ਨੁਕਸਾਨ ਕਰਦਾ ਛਿੱਟੇ ਤੋੜਤੇ ਆ ਤੇ ਫਸਲਾਂ ਜੀ ਥੋੜੀ ਕੱਚੀ ਕੱਚੀ ਕਰਕੇ ਆ ਕਿ ਰੱਬ ਨੇ ਵੀ ਜੱਟਾਂ ਨਾਲ ਮਾਰਾ ਕਰਨ ਦੇ ਆ ਪਰ ਦੱਸ ਦੇ ਨਾ ਮੀਂਹ ਪੈਂਦਾ ਤਾਂ ਸਾਡੀਆਂ ਫਸਲਾਂ ਛੰਬੀਆਂ ਜਾਣੀਆਂ ਸੀ ਤੇ ਮੀਂਹ ਦੇ ਕਰਕੇ ਸਾਡਾ ਕਾਫੀ 70% ਨੁਕਸਾਨ ਹੋ ਗਿਆ ਕਿੰਨੀ ਵਾਰੀ ਲੱਗੀ ਮੇਰੇ ਕੋ 50 ਕਿੱਲੇ ਠੇਕੇ ਤੇ ਆਗੇ ਜੀ ਪਹਿਲੇ ਇਹ ਠੇਕਾ 50 ਤੋਂ ਲੈ ਕੇ 60000 ਵਿੱਚ ਲੱਗਦਾ ਵੀ ਹੁਣ ਪਰਪਾਈ ਹੋ ਪੈਗੀ ਨਹੀਂ ਨਹੀਂ ਪਰਪਾਈ ਕਿੱਥੇ ਹੋਣੀ ਹੁਣ ਤੇ ਖਰਚਾ ਕਹਿੰਦੇ ਪੂਰਾ ਹੋ ਜਾਏ ਤੇ ਤਾਂ ਵੀ ਆ ਕਿਉਂਕਿ ਡਿੱਗੇ ਦਾ ਕੰਪੈਨਾਂ ਵਾਲਿਆਂ ਨੇ ਪੈਸੇ ਵੱਧ ਲੈਣੇ ਆ ਫਿਰ ਥੱਲੇ ਵੀ ਰਹਿਣਾ ਵਾ ਫਿਰ ਤੂੜੀ ਦੇ ਵੀ ਆਸ ਨਹੀਂ ਹੈਗੀ ਕਿ ਤੂੜੀ ਵੀ ਕਾਲੀ ਹੋਣੀ ਆ ਤੇ ਫਿਰ ਦਾਣੇ ਵੀ ਹਜੇ ਪਤਾ ਨਹੀਂ ਕੀ ਨਿਕਲਦਾ ਕੀ ਨਹੀਂ ਜਿੰਨਾ ਚਿਰ ਵੜਦੇ ਨੇ ਆ ਕਿ ਇੰਨਾ ਚਿਰ ਸਾਨੂੰ ਆਸ ਨਹੀਂ ਕਿ ਪੂਰੇ ਹੋ ਜਾਣਾ ਚਲੋ ਖਰਚਾ ਵੀ ਵਾਵਾ ਹੁੰਦਾ ਕਿ ਆਰਤੀ ਨੂੰ ਚੁੱਕ ਚੁੱਕ ਕੇ ਪੈਲੀਆਂ ਠੇਕੇ ਤੇ ਲਈਆਂ ਵਾ ਤੇ ਇੰਨਾ ਕਾ ਕੀ ਚਲੋ ਖਰਚਾ ਪੂਰਾ ਹੋ ਜੇ ਤੇ ਜੇ ਕਹੀ ਇੱਕ ਠੇਕਾ ਪੂਰਾ ਹੋਣਾ ਫਿਰ ਬਹੁਤ ਔਖਾ ਕੀ ਮੰਗੇ ਕੀ ਮੰਗੇ ਸਰਕਾਰ ਮੰਗੇ ਸਰਕਾਰ ਕੋ ਇਹੋ ਹੀ ਹੈ ਕਿ ਪਿਛਲੇ ਸਾਲ ਵੀ ਸਾਡਾ ਨੁਕਸਾਨ ਹੋ ਗਿਆ ਕਾਫੀ ਗਰਦੌਰੀਆਂ ਵੀ ਕੀਤੀਆਂ ਸਰਕਾਰਾਂ ਆਈਆਂ ਵੀ ਹੈਗੀਆਂ ਤੇ ਉਹਦੇ ਵਿੱਚ ਸਾਨੂੰ ਕੋਈ ਪੈਸਾ ਨਹੀਂ ਮਿਲਿਆ ਤੇ ਅਸੀਂ ਤੇ ਕਹਿੰਦੇ ਆ ਕਿ ਗਰਦੌਰੀਆਂ ਕਰਕੇ ਤੇ ਸਾਨੂੰ ਪੈਸੇ ਦਿੱਤੇ ਜਾਣ ਪਿਛਲੇ ਵੀ ਦਿੱਤੇ ਜਾਣ ਤੇ ਐਰਕਾਂ ਦੇ ਵੀ ਕਿਉਂਕਿ ਸਰਕਾਰਾਂ ਤੇ ਆਸ ਹੈ ਨਹੀਂ ਕਿਉਂਕਿ ਪਿਛਲੇ ਵੀ ਸਾਨੂੰ ਮਿਲੇ ਪਿਛਲੀ ਵਾਰੀ ਬਹੁਤ ਆਏ ਅਫਸਰ ਵੀ ਆਏ ਗਰਦੌਰੀਆਂ ਵੀ ਹੋਈਆਂ ਪਰ ਪੈਸਾ ਕੋਈ ਨਹੀਂ ਮਿਲਿਆ ਮੇਰਾ ਹਰਪਾਲ ਸਿੰਘ ਨਾਮ ਆ ਜੀ ਪਿੰਡ ਨਿਸ਼ਾਰਾ ਮੱਜਾ ਸਿੰਘ ਜਿਲ੍ਹਾ ਗਰਦਾਸਪੁਰ ਦਾ ਜੀ ਜੀ ਕੱਲ ਰਾਤ ਕੁਝ ਸ਼ਾਮ ਕੀ ਟਾਈਮ ਸੇ 5 6 ਵਜੇ ਨਾਲ ਜੀ ਤੂਫਾਨ ਆਇਆ ਜੀ ਨਾਲ ਮੀਂਹ ਨਾਲ ਹੀ ਗੜੇ ਮੜੀਆਂ ਚਾਲੂ ਉਸ ਨਾਲ ਪੂਰਾ ਜਨੋ ਜਾ ਵੇਖੋ ਜੀ ਦਿਨ ਚੜਦੇ ਨੂੰ ਵੇਖਿਆ ਤੇ ਇਹ ਕੰਮ ਆ ਗਿਆ ਜੀ ਕਿੰਨੀ ਫਸਲ ਖਰਾਬ ਹੋ ਚੁੱਕੀ ਕਿੰਨੇ ਪਰਸੈਂਟ ਖਰਾਬ ਹੋ ਜਾਪੇ ਇਹ ਅਸੀਂ ਪੂਰੀ 100% ਹੀ ਫੜ ਕੇ ਚੱਲੋ ਜੀ ਕਿਉਂਕਿ ਅਜੇ ਤਾਂ ਇੱਕ ਬੰਦੇ ਨੂੰ 10 ਦਿਨ ਲੱਗ ਜਾਣੇ 10 ਦਿਨਾਂ ਦੇ ਅੰਦਰ ਇਹਦੇ ਪੱਲੇ ਕੀ ਰਹਿ ਜਾਣਾ ਇਹ ਇਲਾਕੇ ਦੀ ਗੱਲ ਕਰੀਏ ਇਹ ਇਲਾਕੇ ਚ ਕਿੰਨੀ ਕਿੰਨੇ ਕਿਕਰ ਫਸਲ ਖਰਾਬ ਹੋਈ ਲਾ ਕੇ 60 ਪੁੱਤਰ ਇਹ ਫਸਲ ਜਿਹੜੀ ਆ ਕਿੰਨੇ ਸਮੇਂ ਤੱਕ ਜਿਹੜੀ ਮੰਡੀਾਂ ਚ ਪਹੁੰਚਣੀ ਸੀ ਇਹ ਤਾਂ ਬਈ 4-5 ਦਿਨ ਦਾ ਕੰਮ ਹੀ ਹੋਰ ਉਹ 5-10 ਦਿਨ ਲੱਗ ਜਾਂਦੇ ਇਸ ਤੋਂ ਪਰਤ ਨਹੀਂ ਸਦ 10 ਦਿਨ ਚ ਪੂਰਾ ਸਮਝ ਜਾਣਾ ਹੈ ਅਸ਼ੋ ਦੇ ਵਿੱਚ ਹੀ ਇਹ ਕੰਮ ਹੋ ਗਿਆ ਅੱਜ ਰਾਤ ਦੇ ਵਿੱਚ ਹਾਂ ਜਮੀਨ ਦੇ ਨਾਲ ਕਿਹੜੇ ਇਲਾਕਿਆਂ 'ਚ ਜ਼ਿਆਦਾ ਜਿਹੜੀ ਫੈਕਟ ਪਿਆ ਇਹ ਹੁਣ ਸਾਨੂੰ ਦੂਜੇ ਇਲਾਕਿਆਂ ਦਾ ਤਾਂ ਪਤਾ ਨਹੀਂ ਆਪਾਂ ਦੇ ਆਪਣੇ ਇਲਾਕੇ ਦਾ ਸਾਨੂੰ ਪਤਾ ਹੈ ਉਹ ਰਾਤੋਂ ਰਾਤ ਆਪਾਂ ਕੋਲ ਜਿੰਦਾ ਤਾਂ ਹੈ ਹੀ ਨਹੀਂ ਆ ਜਾਂ ਕੋਈ ਕਈ ਬੜੀ ਅਗੇਤੀਆਂ ਕਣਕ ਲਾਈਆਂ ਹੁੰਦੀਆਂ ਜਾਂ ਪਛੇਤੀਆਂ ਜਾਂ ਨੀਵੇਂ ਇਲਾਕਿਆਂ 'ਚ ਉਹ ਨੀਵੇਂ ਜਗ੍ਹਾ ਦੇ ਉੱਤੇ ਉਹਨਾਂ ਨੂੰ ਜ਼ਿਆਦਾ ਫੈਕਟ ਪਿਆ ਜਾਂ ਮੇਰੇ ਤੇ ਬਾਰੇ ਜੇ ਸਾਨੂੰ ਕੋਈ ਨੌਲੇਜ ਨਹੀਂ ਆਪਾਂ ਨੂੰ ਤਾਂ ਆਪਣੇ ਬਾਰੇ ਨੌਲੇਜ ਹੈਗੀ ਐ ਇੰਨਾ ਕੁ ਵੀ ਸਾਡੇ ਇਲਾਕੇ 'ਚ ਆਈ ਆ ਇਹਦੇ ਬਾਰੇ ਕਿੰਨੇ ਪਰਸੈਂਟ ਜਿਹੜੀ ਫਸਲ ਖਰਾਬ ਹੋ ਚੁੱਕੀ ਹੈ ਇਹ ਸਾਡੇ 80% ਤੋਂ ਦੱਸਿਆ ਪੂਰਾ 100% ਲੇਕਿਨ ਚਲੋ ਫਿਰ ਮੰਨ ਲੇ ਨੀ 80 ਜੋ ਵੀ ਅਜੇ ਬਚੇ ਰਿਹਾ ਕੋਈ ਤੇ ਹੁਣ ਫਿਰ ਨੇੜੀ ਚੱਲਣ ਦੀ ਤੁਹਾਡੇ ਸਾਹਮਣੇ ਦੇਖੋ ਇਹ ਜਿਹੜੀ ਫਸਲ ਬਹੁਤ ਜਦੋਂ ਕੰਬਾਈਨ ਲੱਗਣੀ ਤੂੜੀ ਨਿਕਲੇਗੀ ਨਿਕਲੇਗੀ ਨਹੀਂ ਜੀ ਤੂੜੀ ਤਾਂ ਚੁੱਕੀ ਨਿਕਲਣੀ ਤੂੜੀ ਵਾਲਾ ਤਾਂ ਕੰਮ ਹੈ ਦਾਣੇ ਦਾ ਨਹੀਂ ਸਾਨੂੰ ਆਸ ਹੈ ਕਿ ਤੂੜੀ ਤਾਂ ਬਹੁਤ ਦੂਰ ਦੀ ਗੱਲ ਹੈ ਜੀ ਇਸ ਤੋਂ ਕੋਈ ਆਸ ਨਹੀਂ ਸਰਕਾਰ ਤੋਂ ਉਮੀਦ ਹੁਣ ਹੁਣ ਵਾਦੇ ਤਾਂ ਬਹੁਤ ਕੀਤੇ ਆ ਤੇ ਜੇ ਪੂਰੇ ਕਰੇਗੀ ਤਾਂ ਹੀ ਇਹ ਨਾ ਕੁਝ ਹੁਣ ਗੱਲਾਂ ਨਾਲ ਤਾਂ ਬੰਦਾ ਨਹੀਂ ਇਹਨੇ ਕੰਮ ਜੀ ਇਹ ਨਾ ਮੇਰਾ ਲਖਵਿੰਦਰ ਸਿੰਘ ਪਿੰਡ ਨਸ਼ਾਰਾ ਮੋਜਾ ਸਿੰਘ ਜ਼ਿਲ੍ਹਾ ਗੁਰਦਾਸਪੁਰ ਤੇ ਨੁਕਸਾਨ ਜਿਹੜਾ ਜੀ ਦੇਖੋ 70 ਤੋਂ 75% ਦੇ ਵਿੱਚ ਨੁਕਸਾਨ ਹੋਇਆ ਕਣਕਾਂ ਡੇਗੀਆਂ ਰਾਤ ਦੀ ਹਵਾ ਜਲੀ ਬਹੁਤ ਤੇ ਮੀਂਹ ਪਿਆ ਗੜੇਮਾਰੀ ਹੋਈ ਤੇ ਦਾਣੇ ਜਿਹੜੇ ਛਿੱਟੇ ਆ ਛਿੱਟਿਆਂ ਚੋਂ ਦਾਣੇ ਨਿਕਲ ਕੇ ਥੱਲੇ ਡਿੱਗ ਪਿਆ ਕਣਕਾਂ ਡੇਗੀਆਂ ਨੇ ਹਜੇ ਵੱਢਣ ਦੇ ਵਿੱਚ ਸਮਾਂ ਘੱਟ ਤੋਂ ਘੱਟ ਵੀ ਹਜੇ 7-8 ਦਿਨ ਲੱਗ ਜਾਣੇ ਸੀਗੇ ਤੇ ਹੁਣ ਇਹ ਆ ਵੀ ਹੁਣ ਵੀ ਅੱਗੇ ਵੀ ਕੋਈ ਸਾਨੂੰ ਆਸ ਅਜ ਹੈ ਨਹੀਂ ਕਿਉਂਕਿ ਜਿਹੜੀ ਆ ਫਸਲ ਜਿਹੜੀ ਆ ਪੈੜੀ ਚ ਖਲੋਤੀ ਆ ਜੀ ਪੈੜੀ ਚ ਮਤਲਬ ਵਿਸ਼ਕੀ ਆ ਕਿਸ ਹਿਸਾਬ ਨਾਲ ਸੁਹਾਗੇ ਲੱਗੇ ਆ ਤੁਸੀਂ ਦੇਖ ਸਕਦੇ ਹੋ ਦੇਖੋ ਵੀ ਸੁਹਾਗੇ ਲੱਗੇ ਆ ਤੇ ਹੁਣ ਸਰਕਾਰਾਂ ਨੂੰ ਇਹ ਆਨੇ ਆ ਵੀ ਪਿਛਲੀ ਵਾਰ ਵੀ ਮੁਆਵਜ਼ਾ ਕੋਈ ਨਹੀਂ ਦਿੱਤਾ ਗਰਦੌਰੀਆਂ ਕਰਾ ਲੀਆਂ ਉਹਨਾਂ ਨੇ ਤਾਂ ਸਰਕਾਰਾਂ ਨੂੰ ਇਹ ਆ ਗਰਦੌਰੀਆਂ ਕਰਾ ਕੇ ਜਿਹੜੀ ਫਸਲ ਆ ਆਪਣੇ ਸਰਵੇ ਕਰਾ ਕੇ ਬੰਦਾ ਆਪਣਾ ਭੇਜ ਕੇ ਦਿਖਾ ਕੇ ਵੀ ਕਿੰਨਾ ਨੁਕਸਾਨ ਹੋਇਆ ਜੱਟ ਨੂੰ ਉਹਨਾਂ ਮੁਆਵਜ਼ਾ ਦਿੱਤਾ ਜਾਵੇ ਤੁਹਾਡੀ ਕਿਨੇ ਕਰ ਪਸਲੇ ਜੀ ਮੇਰੀ 50 ਕਿੱਲੇ ਆ ਜੀ ਨੁਕਸਾਨ ਲਾ ਲਓ ਵੀ 70% ਨੁਕਸਾਨ ਹੋ ਗਿਆ ਜੀ